ਕਿਸਾਨ ਦੋਸਤੋ, ਕੋਈ ਜ਼ਮਾਨਾ ਸੀ ਜਦੋਂ ਕਿ ਕਣਕ ਵੱਢਣ ਸਾਰ ਹਾਲੇ ਮੰਡਲੀਆਂ ਲੱਗਦੀਆਂ ਤੇ ਨਾਲ ਦੀ ਨਾਲ ਝੋਨੇ ਦੀ ਪਨੀਰੀ ਬੀਜ ਦਿੱਤੀ ਜਾਂਦੀ ਤੇ ਫਿਰ ਜਿੰਨੀ ਜਲਦੀ ਹੋ ਸਕਦਾ ਝੋਨਾ ਲਾਇਆ ਜਾਂਦਾ। ਚਾਹੇ ਉਸ ਵੇਲੇ ਡੀਜ਼ਲ ਇੰਜਣ ਦੀ ਵਰਤੋਂ ਕੀਤੀ ਜਾਂਦੀ, ਟਰੈਕਟਰ ਦੀ ਵਰਤੋਂ ਕੀਤੀ ਜਾਂਦੀ ਜਾਂ ਬਿਜਲੀ ਦੀਆਂ ਮੋਟਰਾਂ। ਤੇ ਸਰਕਾਰ ਵੱਲੋਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਸੀ, ਕੋਈ ਦਖਲ ਅੰਦਾਜ਼ੀ ਨਹੀਂ ਸੀ। ਪਰ ਜਿਉਂ ਹੀ ਫਿਰ ਇਸ ਰੁਝਾਨ ਦਾ ਵਿਗਿਆਨੀਆਂ ਨੇ ਨੋਟਿਸ ਲਿਆ ਤਾਂ ਫਿਰ ਇੱਕ ਤਾਰੀਖ ਮਿੱਥੀ ਗਈ ਝੋਨਾ ਲਾਉਣ ਦੀ। ਇਹ ਤਾਰੀਖ ਕਿਸ ਤਰ੍ਹਾਂ ਮਿੱਥੀ ਗਈ? ਇਸ ਮਾਮਲੇ ਵਿੱਚ ਸੋਸ਼ਲ ਮੀਡੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਖੇਤੀ ਵਿਗਿਆਨੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸਾਬਕਾ ਵਾਈਸ ਚਾਂਸਲਰ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸਦਾ ਫਿਕਰ ਕਰਨ ਵਾਲੇ ਡਾਕਟਰ ਕਿਰਪਾਲ ਸਿੰਘ ਔਲਖ ਇੱਕ ਦਿਲਚਸਪ ਕਿੱਸਾ ਸੁਣਾਉਂਦੇ ਨੇ ਕਿ ਉਹਨਾਂ ਨਾਲ ਬੀਤਿਆ ਵਾਪਰਿਆ, ਤੇ ਆਓ ਤੁਹਾਡੇ ਨਾਲ ਉਸ ਕਿੱਸੇ ਦੀ ਸਾਂਝ ਪਾਉਂਦੇ ਹਾਂ ਕਿ ਕਿਵੇਂ ਝੋਨੇ ਦੀ ਤਾਰੀਖ ਲਾਉਣੀ ਮਿੱਥੀ ਗਈ। ਉਹ ਲਿਖਦੇ ਨੇ ਕਿ ਹਾਂ ਦੋਸਤੋ, ਪੰਜਾਬ ਨੂੰ ਮਾਰੂਥਲ ਬਣਾਉਣ ਤੋਂ ਬਚਣ ਲਈ ਪਿਛਲੇ ਕੋਈ 40 ਸਾਲਾਂ ਤੋਂ ਰੌਲਾ ਪਈ ਜਾ ਰਿਹਾ ਹੈ। ਜੌਹਲ ਕਮੇਟੀ ਦੀ 1986 ਵਿੱਚ ਪਹਿਲੀ ਰਿਪੋਰਟ ਆਈ ਸੀ ਕਿ ਝੋਨੇ ਥੱਲਿਓਂ ਕਿੰਨਾ ਰਕਬਾ ਤੇ ਕਿਵੇਂ ਹੋਰ ਫਸਲਾਂ ਹੇਠ ਲਿਆਂਦਾ ਜਾਵੇ ਤਾਂ ਕਿ ਪਾਣੀ ਦਾ ਪੱਧਰ ਹੇਠਾਂ ਜਾਣ ਤੋਂ ਬਚਾਇਆ ਜਾ ਸਕੇ, ਪਰ ਕਿਸੇ ਦੇ ਕੰਨ ਤੇ ਜੂੰ ਨਾ ਸਰਕੀ। ਤੇ ਫਿਰ 2002 ਵਿੱਚ ਦੂਜੀ ਵਾਰ ਜੌਹਲ ਕਮੇਟੀ ਬਣਾਈ ਗਈ। ਇਸ ਕਮੇਟੀ ਦੀ ਰਿਪੋਰਟ ਵੀ ਖੂਹ ਖਾਤੇ 'ਚ ਸੁੱਟ ਦਿੱਤੀ ਗਈ। ਸਾਡੇ ਨਾਲੋਂ ਤਾਂ ਪਾਕਿਸਤਾਨ ਪੰਜਾਬ ਹੀ ਚੰਗਾ ਹੈ, ਜਿੱਥੇ ਪਾਣੀ ਬਚਾਉਣ ਲਈ ਸਖਤ ਕਾਨੂੰਨ ਹੈ। ਉਹ ਅੱਗੇ ਦੱਸਦੇ ਨੇ ਕਿ ਮਾਰਚ ਮਹੀਨੇ ਵਿੱਚ 2006 ਦੇ ਵਿੱਚ ਫੈਸਲਾਬਾਦ ਐਗਰੀਕਲਚਰ ਯੂਨੀਵਰਸਿਟੀ ਪਾਕਿਸਤਾਨ ਦੇ 100 ਸਾਲਾ ਸਮਾਗਮ ਵਿੱਚ ਹਿੱਸਾ ਲੈਣ ਲਈ ਸੱਦਾ ਪੱਤਰ ਆਇਆ। 1906 ਵਿੱਚ ਭਾਰਤ ਵਿੱਚ ਅੰਗਰੇਜ਼ ਸਰਕਾਰ ਨੇ ਛੇ ਐਗਰੀਕਲਚਰ ਕਾਲਜ ਤੇ ਰਿਸਰਚ ਇੰਸਟੀਚਿਊਟਸ ਬਣਾਏ ਸੀ, ਜਿਨ੍ਹਾਂ ਵਿੱਚ ਲਾਇਲਪੁਰ, ਜਿਹਨੂੰ ਅੱਜ ਕੱਲ੍ਹ ਅਸੀਂ ਫੈਸਲਾਬਾਦ ਦੇ ਨਾਂ ਨਾਲ ਜਾਣਦੇ ਹਾਂ, 100 ਸਾਲਾ ਜਸ਼ਨ ਮਨਾਉਣ ਲਈ, ਸੋ ਸਾਡਾ ਵਫਦ ਵੀ ਹਿੱਸਾ ਲੈਣ ਲਈ ਉੱਥੇ ਗਿਆ। ਇਸ ਜਸ਼ਨ ਦਾ ਮੁੱਖ ਮਹਿਮਾਨ ਉਸ ਵਕਤ ਦਾ ਪ੍ਰੈਜ਼ੀਡੈਂਟ ਜਨਰਲ ਮੁਸ਼ੱਰਫ ਸੀ। ਮੈਨੂੰ ਪਤਾ ਲੱਗਾ ਕਿ ਪਾਕਿਸਤਾਨ ਪੰਜਾਬ 'ਚ ਇੱਕ ਕਾਨੂੰਨ ਬਣਿਆ ਹੈ ਕਿ ਫਲਾਣੀ ਤਰੀਕ ਤੋਂ ਪਹਿਲਾਂ ਤੁਸੀਂ ਝੋਨਾ ਨਹੀਂ ਲਾ ਸਕਦੇ। ਸੋ ਮੈਂ ਜਾਣ ਤੋਂ ਪਹਿਲਾਂ ਉੱਧਰ ਆਪਣੇ ਦੋਸਤ ਡਾਕਟਰ ਹਾਫਿਜ਼ ਕਯੂਮ ਨੂੰ ਬੇਨਤੀ ਕਰ ਚੁੱਕਿਆ ਸੀ ਕਿ ਮੈਨੂੰ ਉਸ ਹੁਕਮ ਦੀ ਇੱਕ ਕਾਪੀ ਚਾਹੀਦੀ ਹੈ। ਸੋ ਮੈਂ ਲੈ ਆਂਦੀ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਅਪ੍ਰੈਲ 2006 ਵਿੱਚ ਹੀ ਇੱਕ ਮੀਟਿੰਗ ਦੌਰਾਨ ਉਹ ਕਾਪੀ ਦਿਖਾਈ ਤੇ ਇਹ ਵੀ ਕਿਹਾ ਕਿ ਮੈਂ ਕੁਝ ਕਿਸਾਨ ਲੀਡਰਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹ ਵੀ ਰਾਜ਼ੀ ਹੈ ਕਿ ਜੇ ਕਾਨੂੰਨ ਸਾਰਿਆਂ ਲਈ ਬਣ ਜਾਂਦਾ ਹੈ ਤਾਂ ਪੰਜਾਬ ਵਾਸਤੇ ਲਾਹੇਵੰਦ ਹੋਵੇਗਾ।
ਮੈਂ ਸ਼ਾਇਦ ਇੱਕ ਪੱਤਰ ਵੀ ਲਿਖਿਆ ਸੀ ਮੁੱਖ ਮੰਤਰੀ ਨੂੰ। ਖੈਰ, ਉਸ ਵੇਲੇ ਕੁਝ ਮੰਤਰੀ ਵੀ ਮੁੱਖ ਮੰਤਰੀ ਨਾਲ ਬੈਠੇ ਸੀ ਤੇ ਜਦੋਂ ਮੈਂ ਇਹ ਗੱਲ ਛੇੜੀ ਤਾਂ ਇੱਕ ਮੰਤਰੀ ਮੇਰੇ ਗਲ ਪੈਣ ਨੂੰ ਤਿਆਰ ਹੋ ਗਿਆ ਤੇ ਕਹਿੰਦਾ ਕਿ ਡਾਕਟਰ ਸਾਹਿਬ, ਇਲੈਕਸ਼ਨ ਆ ਰਹੀ ਹੈ ਤੇ ਤੁਸੀਂ ਸਾਨੂੰ ਹਰਾਉਣਾ ਚਾਹੁੰਦੇ ਹੋ? ਮੈਂ ਕਿਹਾ ਮੇਰੀ ਐਸੀ ਕੋਈ ਮਨਸ਼ਾ ਨਹੀਂ ਤੇ ਮੈਂ ਤਾਂ ਪੰਜਾਬ ਦੇ ਭਲੇ ਲਈ ਕਹਿ ਰਿਹਾ। ਵੈਸੇ ਵੀ ਉਹ ਇਲੈਕਸ਼ਨ ਹਾਰ ਹੀ ਗਏ ਸਨ। ਸੋ ਦੋਸਤੋ, ਇਹ ਤਾਂ ਸੋਚ ਹੈ ਸਾਡੇ ਲੀਡਰਾਂ ਦੀ। ਤੇ ਬਾਅਦ ਦੇ ਵਿੱਚ ਕੀ ਹੋਇਆ ਵੀ ਅਕਾਲੀ ਸਰਕਾਰ ਨੇ ਇਹ ਕਾਨੂੰਨ ਪਾਸ ਕਰ ਦਿੱਤਾ ਜਿਹੜਾ ਹੁਣ ਤੱਕ ਲਾਗੂ ਸੀ ਤੇ ਜਿਸ ਦੀ ਸ਼ਲਾਘਾ ਕਰਨੀ ਬਣਦੀ ਹੈ। ਪਰ ਡਾਕਟਰ ਔਲਖ ਅੱਗੇ ਲਿਖਦੇ ਨੇ ਕਿ ਉਹ ਇੰਨਾ ਜ਼ਰੂਰ ਕਹਿਣਗੇ ਕਿ ਇਸ ਪਾਣੀ ਦੀ ਦੁਰਵਰਤੋਂ ਸਿਰਫ ਕਿਸਾਨਾਂ ਤੇ ਹੀ ਨਹੀਂ ਮੜ੍ਹੀ ਜਾਣੀ ਚਾਹੀਦੀ, ਸਗੋਂ ਸ਼ਹਿਰਾਂ ਵਿੱਚ, ਘਰਾਂ ਵਿੱਚ, ਫੈਕਟਰੀਆਂ ਵਿੱਚ ਬੇਇੰਤਹਾ ਪਾਣੀ ਜ਼ਾਇਆ ਕੀਤਾ ਜਾਂਦਾ ਹੈ। ਇਹ ਮੁੱਦਾ ਤੇ ਸਮੱਸਿਆ ਵੀ ਇੰਨੀ ਗੰਭੀਰ ਹੈ ਜਿੰਨੀ ਨਸ਼ੇ ਦੀ ਹੈ, ਡਰੱਗਸ ਦੀ ਹੈ, ਚਿੱਟੇ ਦੀ ਹੈ ਤੇ ਹੋਰ ਭਿਆਨਕ ਗੈਰ ਕਾਨੂੰਨੀ ਮੁੱਦਿਆਂ ਦੇ ਖਿਲਾਫ ਪੰਜਾਬ ਸਰਕਾਰ ਲੜ ਰਹੀ ਹੈ। ਡਾਕਟਰ ਸਾਹਿਬ ਅੱਗੇ ਲਿਖਦੇ ਨੇ ਕਿ ਜੇਕਰ ਅਸੀਂ ਇਸ ਤਰ੍ਹਾਂ ਹੀ ਇਸੇ ਰਫ਼ਤਾਰ ਨਾਲ ਧਰਤੀ ਹੇਠਲਾ ਪਾਣੀ ਕੱਢਦੇ ਰਹੇ, ਚਾਹੇ ਉਹਦੇ ਲਈ ਕੋਈ ਵੀ ਜ਼ਿੰਮੇਵਾਰ ਹੋਵੇ, ਤਾਂ 10-12 ਸਾਲਾਂ ਬਾਅਦ ਪਾਣੀ ਦਾ ਜ਼ਖੀਰਾ ਬਿਲਕੁਲ ਖਤਮ ਹੋ ਜਾਏਗਾ। ਸੋ ਦੋਸਤੋ, ਵਾਕਈ ਇਹ ਬੜੀ ਗੰਭੀਰ ਸਮੱਸਿਆ ਹੈ, ਇਹਦੀ ਗੰਭੀਰਤਾ ਉਵੇਂ ਬਣੀ ਹੋਈ ਹੈ। ਜਿਵੇਂ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਜੌਹਲ ਕਮੇਟੀ ਨੇ 1986 ਦੇ ਵਿੱਚ ਪਹਿਲੀ ਰਿਪੋਰਟ ਦੇ ਵਿੱਚ ਇਹ ਕਿਹਾ ਸੀ ਕਿ ਇਸ ਤਰੀਕੇ ਨਾਲ ਪਾਣੀ ਦੀ ਸਮੱਸਿਆ ਆਏਗੀ ਤੇ ਅੱਜ 40 ਸਾਲ ਉਸ ਰਿਪੋਰਟ ਨੂੰ ਹੋ ਗਏ ਹੈ। ਇਹਦੇ ਵਿੱਚ ਹਾਲੇ ਵੀ ਕੋਈ ਸੁਧਾਰ ਨਹੀਂ ਆ ਰਿਹਾ, ਦਿਨੋਂ ਦਿਨ ਇਹਦਾ ਪਾੜਾ ਵੱਧਦਾ ਜਾਂਦਾ ਹੈ। ਤੇ ਹੁਣ ਜਿਹੜਾ ਸਰਕਾਰ ਦਾ ਐਲਾਨ ਹੈ, ਕਿਸੇ ਵੇਲੇ ਇਹ 20 ਜੂਨ ਹੁੰਦੀ ਸੀ, ਫਿਰ 10 ਜੂਨ ਹੋ ਗਈ, ਅੱਜ ਹੁਣ 1 ਜੂਨ ਨੂੰ ਝੋਨਾ ਲਾਉਣ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਹੈ, ਤਾਂ ਇਹਦੇ ਕੀ ਸਿੱਟੇ ਨਿਕਲਣਗੇ? ਤੁਸੀਂ ਵੀ ਆਪਣੇ ਵਿਚਾਰ ਦਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।